ਲਓ ਜੀ, ਸਾਡੀ ਵਾਤਾਵਰਨ ਸੰਭਾਲ ਸੁਸਾਇਟੀ ਸਲੋਹ ਵੱਲੋਂ ਬਈ, ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੀ ਆ ਕਿ ਹਰੇਕ ਐਤਵਾਰ ਜਿਹੜੀ ਸਾਡੀ ਵਾਤਾਵਰਨ ਸੰਭਾਲ ਸੁਸਾਇਟੀ ਦੇ ਸਮੂਹ ਮੈਂਬਰ, ਜਿਹਦੇ ਵਿੱਚ ਸਕੂਲ ਦੇ ਬੱਚੇ ਤੇ ਹੋਰ ਸੀਨੀਅਰ ਮੈਂਬਰ ਜਿਹੜੇ ਆ, ਜਿਹੜਾ ਰੁੱਖਾਂ ਨੂੰ ਬਚਾਉਣ ਲਈ ਜਿਹੜੀ ਕੋਸ਼ਿਸ਼ ਕਰਦੇ ਆ, ਰੁੱਖਾਂ ਦੀ ਛੰਗਾਈ ਜਾਂ ਰੁੱਖਾਂ ਨੂੰ ਜਿਹੜਾ ਆ ਕਲੀ ਕਰਨੀ, ਸੇਂਕ ਤੋਂ ਬਚਾਉਣਾ। ਪਿਛਲੇ ਐਤਵਾਰ ਇੱਥੇ ਤੱਕ ਜਿਹੜਾ ਅਸੀਂ ਜਿਹੜਾ ਰੁੱਖਾਂ ਨੂੰ ਕਰ ਦਿੱਤਾ ਸੀ। ਹੁਣ ਇਹ ਤੋਂ ਅੱਗੇ ਜਿਹੜੀ ਅੱਜ ਕਟਾਈ ਚੱਲ ਰਹੀ ਆ, ਰੁੱਖਾਂ ਦੀ ਛੰਗਾਈ, ਰੁੱਖਾਂ ਨੂੰ ਜਿਹੜਾ ਜਿੱਥੇ ਕਿਤੇ ਸੇਂਕ ਲੱਗੀ ਹੋ ਆ, ਉਹਨਾਂ ਨੂੰ ਰੰਗ ਕਰਨ ਲਈ ਜਾਂ ਕਲੀ ਕਰਨ ਲਈ, ਰੁੱਖਾਂ ਨੂੰ ਬਚਾਉਣ ਲਈ ਜਿਹੜੀ ਆ ਅਸੀਂ ਜਿਹੜੀ ਕੋਸ਼ਿਸ਼ ਕਰ ਰਹੇ ਹਾਂ। ਤੇ ਨਾਲ ਸਾਡੇ ਕਲੋਨੀਆਂ ਤੋਂ ਮੈਂਬਰ, ਸਾਡੇ ਸੀਨੀਅਰ ਮੈਂਬਰ ਤੇ ਹੋਰ ਜਿਹੜੇ ਮੈਂਬਰ ਸਾਡੇ ਕਰ ਰਹੇ ਆ। ਇੱਧਰ ਬਿੰਦੂ ਭੱਟੀ ਜੀ ਲੱਗੇ ਆ। ਸੋ ਵੀ ਸਾਡੀ ਸਾਰਿਆਂ ਦੀ ਕੋਸ਼ਿਸ਼ ਆ ਕਿ ਆਪਾਂ ਜਿਹੜਾ ਰਲ ਮਿਲ ਕੇ ਕੋਸ਼ਿਸ਼ ਕਰੀਏ। ਅੱਜ ਆ ਬੱਚੇ ਦਾ ਵੀ ਜਨਮ ਦਿਨ ਹੈਗਾ, ਚੇਤਨ ਦਾ। ਚੇਤਨ ਦਾ ਜਨਮ ਦਿਨ ਆ। ਅੱਜ ਦਾ ਜਿਹੜਾ ਐਤਵਾਰ ਆ, ਚੇਤਨ ਦੇ ਜਨਮ ਦਿਨ ਨੂੰ ਸਮਰਪਿਤ ਆ, ਜਿੱਥੇ ਅਸੀਂ ਜਿਹੜਾ ਆ ਰੁੱਖ ਲਗਾ ਰਹੇ ਆ ਤੇ ਉੱਥੇ ਰੁੱਖਾਂ ਦੀ ਛੰਗਾਈ ਵੀ ਕਰ ਰਹੇ ਆ। ਸੋ ਸਾਰੇ ਮੈਂਬਰਾਂ ਦਾ ਤਹਿ ਦਿਲੋਂ ਧੰਨਵਾਦੀ ਆ, ਜਿਹੜੇ ਕਿ ਸਾਨੂੰ ਜਿਹੜਾ ਪੂਰਾ ਸਹਿਯੋਗ ਦੇ ਰਹੇ ਆ, ਪੂਰਾ ਸਹਿਯੋਗ ਦੇ ਰਹੇ ਆ। ਸਾਰੇ ਮੈਂਬਰਾਂ ਦੇ ਤਹਿ ਦਿਲੋਂ ਧੰਨਵਾਦੀ ਆ। ਤੇ ਸਾਡੀ ਕੋਸ਼ਿਸ਼ ਆ ਕਿ ਵਾਤਾਵਰਨ ਨੂੰ ਜਿਹੜਾ ਬਚਾਉਣ ਲਈ, ਹਰਿਆ ਭਰਿਆ ਕਰਨ ਲਈ ਜਿਹੜਾ ਅਸੀਂ ਜਿਹੜਾ ਰੁੱਖਾਂ ਨੂੰ ਜਿਹੜਾ ਕਲੀ ਵੀ ਕਰ ਰਹੇ ਆ, ਵੱਧ ਤੋਂ ਵੱਧ ਰੁੱਖ ਵੀ ਲਗਾ ਰਹੇ ਆ। ਤੇ 2-3 ਦਿਨ ਪਹਿਲਾਂ ਮੈਂ ਜਿਹੜਾ YouTube ਤੇ ਦੇਖ ਰਿਹਾ ਸੀ, ਕੋਈ ਸਾਨੂੰ ਕੋਈ ਕਵਿਤਾ, ਕੋਈ ਗੀਤ ਜਿਹੜਾ ਆ, ਜਿਹੜਾ ਕੋਈ ਮਿਲੇ, ਜਿਹੜਾ ਕਿ ਲੋਕਾਂ ਨੂੰ ਮੋਟੀਵੇਟ ਕਰ ਸਕੇ। ਸੋ ਮੈਨੂੰ ਇੱਕ ਗੀਤ ਮਿਲਿਆ ਹੈਗਾ ਆ, ਜਿਹਦੇ ਵਿੱਚ ਗੀਤ ਹੈਗਾ ਆ, ਇਹਨਾਂ ਰੁੱਖਾਂ ਨੂੰ ਬਚਾ ਲਓ ਜੇ ਪੰਜਾਬ ਨੂੰ ਬਚਾਉਣਾ। ਕਹਿੰਦੇ ਵੀ ਕਾਦਰ ਦੀ ਬਣਾਈ ਇਸ ਕੁਦਰਤ ਨੂੰ ਪਿਆਰ ਕਰਨ ਵਾਲੇ ਸੰਤ ਬਾਬਾ ਦਰਸ਼ਨ ਸਿੰਘ ਜੀ ਤਪੋਵਨ ਵਾਲਿਆਂ ਦੀ ਰੁੱਖਾਂ ਪ੍ਰਤੀ ਸੋਚ ਇਸ ਤਰ੍ਹਾਂ ਆ, ਜਿਹੜੀ ਇੱਕ ਗੀਤ ਰਾਹੀਂ ਜਿਹੜੀ ਆ ਮੈਂ ਤੁਹਾਨੂੰ ਜਿਹੜੀ ਆ ਦੱਸ ਰਿਹਾ ਆ, ਜਿਹਦੇ ਵਿੱਚ ਬਈ ਕਹਿੰਦੇ ਬਈ ਚਾਹੁੰਦੇ ਨਾਨਕ ਦੇ ਘਰ ਦੀਆਂ ਖੁਸ਼ੀਆਂ ਜੇ ਪਾਉਣਾ, ਇਹਨਾਂ ਰੁੱਖਾਂ ਨੂੰ ਬਚਾ ਲਓ ਜੇ ਪੰਜਾਬ ਨੂੰ ਬਚਾਉਣਾ। ਇਹਨਾਂ ਰੁੱਖਾਂ ਨੂੰ ਬਚਾ ਲਓ ਜੇ ਪੰਜਾਬ ਨੂੰ ਬਚਾਉਣਾ। ਰਿਸ਼ੀ ਮੁਨੀਆਂ ਨੇ ਲਿਖੀ ਇਹਨਾਂ ਰੁੱਖਾਂ ਦੀ ਕਹਾਣੀ, ਸਾਨੂੰ ਇਹਨਾਂ ਹੀ ਦੇਣਾ ਏ ਲੋਕੋ ਪੀਣ ਦੇ ਲਈ ਪਾਣੀ। ਰਿਸ਼ੀ ਮੁਨੀਆਂ ਨੇ ਲਿਖੀ ਇਹਨਾਂ ਰੁੱਖਾਂ ਦੀ ਕਹਾਣੀ, ਸਾਨੂੰ ਇਹਨਾਂ ਹੀ ਦੇਣਾ ਏ ਲੋਕੋ ਪੀਣ ਦੇ ਲਈ ਪਾਣੀ। ਕਿੱਥੇ ਫਸਲਾਂ ਬੀਜੋਗੇ ਜਦੋਂ ਪਾਣੀ ਨਹੀਂ ਤੇ ਆਉਣਾ?
ਇਹਨਾਂ ਰੁੱਖਾਂ ਨੂੰ ਬਚਾ ਲਓ ਜੇ ਪੰਜਾਬ ਨੂੰ ਬਚਾਉਣਾ। ਇਹਨਾਂ ਰੁੱਖਾਂ ਨੂੰ ਬਚਾ ਲਓ ਜੇ ਪੰਜਾਬ ਨੂੰ ਬਚਾਉਣਾ। ਘੜੀ ਸਾਹਾਂ ਦੀ ਜੋ ਚੱਲੇ, ਸਾਫ਼ ਕਰ ਇਹ ਚਲਾਉਂਦੇ। ਜ਼ਹਿਰ ਪੌਣਾਂ ਦੇ ਵਿੱਚ ਕੂਲੀ ਤੋਂ ਵੀ ਰੁੱਖ ਹੀ ਬਚਾਉਂਦੇ। ਘੜੀ ਸਾਹਾਂ ਦੀ ਜੋ ਚੱਲੇ, ਸਾਫ਼ ਕਰ ਇਹ ਚਲਾਉਂਦੇ। ਜ਼ਹਿਰ ਪਾਣੀ ਦਾ ਪੌਣਾਂ ਦੇ ਵਿੱਚ ਕੂਲੀ ਤੋਂ ਵੀ ਰੁੱਖ ਹੀ ਬਚਾਉਂਦੇ। ਹੋ ਜੋ ਕਿਸੇ ਟਾਈਮ ਔਖਾ ਇਹਨਾਂ ਸਾਹਾਂ ਨੂੰ ਬਚਾਉਣਾ। ਇਹਨਾਂ ਰੁੱਖਾਂ ਨੂੰ ਬਚਾ ਲਓ ਜੇ ਪੰਜਾਬ ਨੂੰ ਬਚਾਉਣਾ। ਇਹਨਾਂ ਰੁੱਖਾਂ ਨੂੰ ਬਚਾ ਲਓ ਜੇ ਪੰਜਾਬ ਨੂੰ ਬਚਾਉਣਾ। ਹੋਂਦ ਰੁੱਖਾਂ ਦੀ ਘਟੀ ਤਾਂ ਅੱਤ ਗਰਮੀ ਨੇ ਚੁੱਕੀ। ਲਿਖੀ ਭਿੰਦਰ ਸਲੋਲੀ ਗੱਲ 16 ਆਨੇ ਸੱਚੀ। ਹੋਂਦ ਰੁੱਖਾਂ ਦੀ ਘਟੀ ਤਾਂ ਅੱਤ ਗਰਮੀ ਨੇ ਚੁੱਕੀ। ਲਿਖੀ ਭਿੰਦਰ ਸੋਹਲੀ ਗੱਲ 16 ਆਨੇ ਸੱਚੀ। ਮੀਂਹ ਨੇ ਤਪਸ ਘਟਾਉਣੀ, ਮੀਂਹ ਤਾਂ ਰੁੱਖਾਂ ਨੇ ਲਿਆਉਣਾ। ਇਹਨਾਂ ਰੁੱਖਾਂ ਨੂੰ ਬਚਾ ਲਓ ਜੇ ਪੰਜਾਬ ਨੂੰ ਬਚਾਉਣਾ। ਇਹਨਾਂ ਰੁੱਖਾਂ ਨੂੰ ਬਚਾ ਲਓ ਜੇ ਪੰਜਾਬ ਨੂੰ ਬਚਾਉਣਾ। ਹੋਂਦ ਰੁੱਖਾਂ ਦੀ ਘਟੀ ਤਾਂ ਅੱਤ ਗਰਮੀ ਨੇ ਚੁੱਕੀ। ਲਿਖੀ ਭਿੰਦਰ ਸੋਹਲੀ ਗੱਲ 16 ਆਨੇ ਸੱਚੀ। ਮੀਂਹ ਨੇ ਤਪਸ ਘਟਾਉਣੀ, ਮੀਂਹ ਨੇ ਤਪਸ ਘਟਾਉਣੀ, ਮੀਂਹ ਤਾਂ ਰੁੱਖਾਂ ਨੇ ਲਿਆਉਣਾ। ਇਹਨਾਂ ਰੁੱਖਾਂ ਨੂੰ ਬਚਾ ਲਓ ਜੇ ਪੰਜਾਬ ਨੂੰ ਬਚਾਉਣਾ। ਇਹਨਾਂ ਰੁੱਖਾਂ ਨੂੰ ਬਚਾ ਲਓ ਜੇ ਪੰਜਾਬ ਨੂੰ ਬਚਾਉਣਾ। ਦੋਸਤੋ, ਜਿਸ ਤਰ੍ਹਾਂ ਕਿ ਤੁਸੀਂ ਦੇਖ ਰਹੇ ਆ, ਸਾਡੇ ਜਿਹੜਾ ਆ ਵਾਤਾਵਰਨ ਸੰਭਾਲ ਸੁਸਾਇਟੀ ਦੇ ਜਿੱਥੇ ਜਿਹੜੇ ਆ ਸੀਨੀਅਰ ਮੈਂਬਰ ਆ, ਉਹ ਪੂਰਾ ਸਹਿਯੋਗ ਦੇ ਰਹੇ ਆ, ਉੱਥੇ ਬੱਚੇ ਜਿਹੜੇ ਆ, ਸਕੂਲ ਦੇ ਬੱਚੇ ਜਿਹੜੇ ਆ, ਉਹ ਵੀ ਸਾਨੂੰ ਪੂਰਾ ਸਹਿਯੋਗ ਦੇ ਰਹੇ ਆ, ਜਿਹਦੇ ਵਿੱਚ ਸਾਡੇ ਗੌਰਵ ਜੀ ਦੇਖੋ ਸਵੇਰ ਤੋਂ ਲੱਗੇ ਆ ਜਿਹੜਾ ਰੰਗ ਕਰਨ ਲਈ। ਤੇ ਇਹਨਾਂ ਬੱਚਿਆਂ ਦੇ ਅਸੀਂ ਤਹਿ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਵਿੱਚ ਬਹੁਤ ਸ਼ੌਂਕ ਆ। ਸੋ ਕੋਸ਼ਿਸ਼ ਹੈ ਸਾਡੀ ਕਿ ਆਪਣੇ ਜਿੱਥੇ ਆਪਾਂ ਸਲੋਹ ਨੂੰ ਹਰਿਆ ਭਰਿਆ ਬਣਾਉਣਾ ਆ, ਉੱਥੇ ਆਪਣੇ ਪੰਜਾਬ ਨੂੰ ਆਪਾਂ ਹਰਿਆ ਭਰਿਆ ਬਣਾਉਣ ਲਈ ਵੱਧ ਤੋਂ ਵੱਧ ਕੋਸ਼ਿਸ਼ ਕਰਨੀ ਆ। ਸਾਡੇ ਜਿੰਨੇ ਵੀ ਮੈਂਬਰ ਆ, ਜਿਹੜੇ ਸਾਡੇ ਨਾਲ ਰਲ ਕੇ ਜਿਹੜਾ ਆ ਰੁੱਖਾਂ ਨੂੰ ਸਾਂਭ ਸੰਭਾਲ ਕਰ ਰਹੇ ਆ, ਕਲੀ ਕਰ ਰਹੇ ਆ, ਤੇ ਸਾਡੇ ਕੋਲ ਦਵਾਈ ਵੀ ਹੈਗੀ ਆ ਸੇਂਕ ਵਾਲੀ, ਉਹ ਅਸੀਂ ਦਵਾਈ ਵੀ ਪਾ ਰਹੇ ਆ।
ਰੁੱਖਾਂ ਨੂੰ, ਤਾਂ ਕਿ ਰੁੱਖ ਜਿਹੜੇ ਆ ਬਚਣ, ਚੰਗੀ ਤਰ੍ਹਾਂ ਵਧ ਫੁੱਲ ਸਕਣ ਤੇ ਪੂਰੀ ਹਰਿਆਈ ਆ। ਨਿੱਕੇ ਨਿੱਕੇ ਬੱਚੇ ਜਿਹੜੇ ਆ, ਜਿਹੜੇ ਸਾਡੇ ਨਾਲ ਪੂਰਾ ਸਹਿਯੋਗ ਦੇ ਰਹੇ ਆ। ਸੋ ਅਸੀਂ ਸਾਰੇ ਬੱਚਿਆਂ ਦੇ ਤਹਿ ਦਿਲੋਂ ਧੰਨਵਾਦੀ ਹਾਂ ਤੇ ਉਮੀਦ ਕਰਦੇ ਹਾਂ ਕਿ ਸਾਡੀ ਇਸ ਵਾਤਾਵਰਨ ਨੂੰ ਬਚਾਉਣ ਵਾਲੀ ਮੁਹਿੰਮ ਨੂੰ ਜਿਹੜਾ ਆ ਵੱਧ ਤੋਂ ਵੱਧ ਜਿਹੜਾ ਲੋਕ ਸਹਿਯੋਗ ਦਊਗੇ। ਜਿੱਥੇ ਕਿ ਸਾਡੇ ਆਪਣੇ ਸਮੇਂ ਦਾ, ਉੱਥੇ ਆਰਥਿਕ ਤੌਰ ਤੇ ਵੀ ਸਾਡੀ ਮਦਦ ਕਰਨਗੇ ਤੇ ਅਸੀਂ ਵਾਤਾਵਰਨ ਨੂੰ ਬਚਾਉਣ ਲਈ ਜਿਹੜਾ ਆ ਵੱਧ ਤੋਂ ਵੱਧ ਕੋਸ਼ਿਸ਼ ਕਰਾਂਗੇ, ਕਿਉਂਕਿ ਸਾਡੇ ਜਿਹੜੇ ਆ ਜਿੱਥੇ ਸੀਨੀਅਰ ਮੈਂਬਰ ਬਿੰਦੂ ਭੱਟੀ ਜੀ, ਲੱਡੂ ਭੱਟੀ ਜੀ ਤੇ ਸਾਡੇ ਇੰਦੋ ਚਾਚਾ ਜੀ ਤੇ ਹੋਰ ਸਾਰੇ ਜਿਹੜੇ ਆ ਮੈਂਬਰ, ਸਾਰਿਆਂ ਦੇ ਤਹਿ ਦਿਲੋਂ ਧੰਨਵਾਦੀ ਹਾਂ।
A few moments later.
ਲੋ ਜੀ, 4 ਵੱਜ ਕੇ 20 ਮਿੰਟ ਦਾ ਸਮਾਂ ਹੋ ਗਿਆ ਜੀ ਤੇ ਸਾਡੀ ਟੀਮ ਦੁਆਰਾ ਸਾਰਾ ਟੀਮ ਵਰਕ ਜਾਰੀ ਆ। ਸਾਡੇ ਚਾਚਾ ਜੀ ਲੱਗੇ ਹੋਏ ਆ ਤੇ ਆਹ ਸਾਡੇ ਪ੍ਰਧਾਨ ਸਾਹਿਬ। ਸਾਡੇ ਨਾਲ ਸੀਨੀਅਰ ਬੰਦੇ ਸਾਰੇ ਰਹਿ ਗਏ ਆ। ਅਸੀਂ ਦੁਪਹਿਰ ਦੀ ਰੋਟੀ ਪਾਣੀ ਤੋਂ ਬਾਅਦ ਜਿੰਨੇ ਵੀ ਸਾਡੇ ਜੂਨੀਅਰ ਬੱਚੇ ਸੀ ਨਾ, ਉਹਨਾਂ ਨੂੰ ਅਸੀਂ ਅੱਜ ਭੇਜ ਦਿੱਤਾ, ਕਿਉਂਕਿ ਬੱਚੇ ਥਕਾਵਟ ਮਹਿਸੂਸ ਕਰਦੇ ਆ ਸ਼ਾਮ ਨੂੰ। ਇਸ ਕਰਕੇ ਉਹਨਾਂ ਨੂੰ ਅਸੀਂ ਛੁੱਟੀ ਦੇ ਦਿੱਤੀ ਸੀ ਵੀ ਤੁਸੀਂ ਪੁੱਤ ਘਰ ਨੂੰ ਜਾਓ, ਨਹਾਵੋ ਧੋਵੋ, ਜਾ ਕੇ ਆਪਣੀ ਪੜ੍ਹਾਈ ਕਰੋ। ਠੀਕ ਹੈ ਜੀ। ਤੇ ਸਾਡੇ ਨਾਲ ਪੰਜ ਤੋਂ ਛੇ ਮੈਂਬਰ ਸੀਨੀਅਰ ਮੈਂਬਰ ਹੈਗੇ ਆ, ਦੋ ਮੈਂਬਰ ਸਾਡੇ ਗਏ ਵਾ ਕੋਈ ਕੰਮ ਵਾਸਤੇ। ਠੀਕ ਹੈ ਜੀ। ਇਹ ਜਾਫਰਪੁਰ ਰੋਡ ਆ ਸਾਡਾ ਜੀ। ਇਹ ਜਾਫਰਪੁਰ ਰੋਡ ਅਸੀਂ ਸਾਰਾ ਅੱਜ ਕੰਪਲੀਟ ਕਰਕੇ ਹੀ ਜਾਣਾ, ਭਾਵੇਂ ਜਿੰਨਾ ਮਰਜ਼ੀ ਹਨੇਰਾ ਹੋ ਜਾਵੇ। ਸਾਡਾ ਜੀ ਉਹ ਤੱਕ ਟਾਰਗੇਟ ਆ, ਪਾਣੀ ਵਾਲੀ ਟੈਂਕੀ ਤੱਕ। ਉਹ ਪਾਣੀ ਵਾਲੀ ਟੈਂਕੀ ਦਿਖਦੀ ਨਾ ਵੀਡੀਓ 'ਚ, ਸਾਡਾ ਉੱਥੇ ਤੱਕ ਟਾਰਗੇਟ ਆ। ਉੱਥੇ ਤੱਕ ਸਾਰਾ ਅਸੀਂ ਨਾ ਅੱਜ ਇਹ ਜਿੰਨਾ ਵੀ ਪ੍ਰੋਸੀਜਰ ਆ, ਸਾਰਾ ਕੰਪਲੀਟ ਕਰ ਲੈਣਾ ਅੱਜ। ਠੀਕ ਹੈ ਜੀ। ਨੈਕਸਟ ਸੰਡੇ ਸਾਡਾ ਸਲੋਹ ਰੋਡ ਆ ਜੀ। ਨੈਕਸਟ ਸੰਡੇ, ਅਗਲੇ ਐਤਵਾਰ ਅਸੀਂ ਸਲੋਹ ਰੋਡ ਤੇ ਚੱਲ ਜਾਣਾ ਜੀ। ਸਲੋਹ ਰੋਡ ਤੇ ਕਈਆਂ ਵੀਰਾਂ ਭੈਣਾਂ ਦੀਆਂ ਸਾਨੂੰ ਬੇਨਤੀ ਸੀਗੀ ਕਿ ਸਲੋਹ ਰੋਡ ਤੇ ਦਰਖਤ ਨਹੀਂ ਹੈਗੇ, ਤੇ ਅਸੀਂ ਸਲੋਹ ਰੋਡ ਤੇ ਨਾ ਪਾਣੀ ਵਾਲੀ ਟੈਂਕੀ ਤੋਂ ਲੈ ਕੇ ਅਸੀਂ ਸਤਸੰਗ ਘਰ ਤੱਕ ਜਿੰਨੇ ਵੀ ਬੂਟੇ ਹੋ ਸਕਣਗੇ, ਅਸੀਂ ਸਾਡੀ ਟੀਮ ਦੁਆਰਾ ਲਗਾਏ ਜਾਣਗੇ। ਠੀਕ ਹੈ ਜੀ। ਮੋਟਰ ਚੱਲਦੀ ਆ ਜੀ, ਮੋਟਰ ਚੱਲਦੀ ਆ। ਮੋਟਰ ਦੇ ਵਿੱਚੋਂ ਪਾਈਪਾਂ ਰਾਹੀਂ ਆੜਾਂ 'ਚ ਪਾਣੀ ਆ ਗਿਆ, ਜੋ ਕਿ ਝੋਨੇ ਨੂੰ ਲੱਗ ਰਿਹਾ। ਠੀਕ ਹੈ ਜੀ। ਇੱਧਰ ਸਲੋਹ ਰੋਡ ਤੇ, ਆਹ ਜਾਫਰਪੁਰ ਰੋਡ ਤੇ ਜਿੰਨੇ ਵੀ ਦਰਖਤ ਆ, ਇਹਨਾਂ ਦੀ ਸਾਰਿਆਂ ਦੀ ਕਟਾਈ ਹੋਣ ਵਾਲੀ ਆ। ਇਹਨਾਂ ਦੀ ਸਾਰਿਆਂ ਦੀ ਕਟਾਈ ਕਰਨ ਤੋਂ ਬਾਅਦ ਅਸੀਂ ਅਗਲੇ ਐਤਵਾਰ 2 ਘੰਟੇ ਇੱਧਰ ਰੰਗ ਮਾਰਾਂਗੇ, ਉਸ ਤੋਂ ਬਾਅਦ ਜਾਵਾਂਗੇ ਸਲੋਹ ਰੋਡ ਤੇ। ਠੀਕ ਹੈ ਜੀ। ਹਾਂਜੀ, ਬਾਕੀ ਜੂਨੀਅਰ ਬੱਚੇ ਸਾਡੇ ਸਾਰੇ ਅਸੀਂ ਅੱਜ ਭੇਜ ਦਿੱਤੇ ਸੀ ਤੇ ਸਾਡੇ ਬੱਚਿਆਂ ਦੁਆਰਾ ਕੁਛ ਕੁ ਕਲਾਕਾਰੀ ਕੀਤੀ ਗਈ ਆ, ਜੋ ਕਿ ਤੁਹਾਨੂੰ ਮੈਂ ਹੁਣ ਆਪਣੇ ਉਹ ਚੁਰਸਤੇ 'ਚ ਜਾ ਕੇ ਦਿਖਾ ਲਾਂਗੇ। ਵਧੀਆ ਉਪਰਾਲਾ ਨਿਆਣਿਆਂ ਦੁਆਰਾ ਵੀ, ਤੇ ਉਹਨਾਂ ਨੇ ਆਪਣੇ ਤੀਰਾਂ ਦੇ ਨਿਸ਼ਾਨਾਂ ਦੇ ਨਾਲ ਪਿੰਡਾਂ ਦੇ ਨਾਮ ਲਿਖਤੇ ਆ ਕਿ ਇੱਥੇ ਆ ਕੇ ਰਾਹਗੀਰਾਂ ਨੂੰ ਅਗਰ ਕਿਸੇ ਕੋਲ ਨਾਂ ਪੁੱਛਣਾ ਹੋਵੇ ਤੇ ਇੱਦਾਂ ਪੜ੍ਹ ਕੇ ਜਾ ਸਕਦੇ ਆ। ਠੀਕ ਹੈ ਜੀ। ਆਹ ਸਾਡਾ pind saloh ਆ ਜੀ, ਆਹ ਸਾਡਾ pind saloh ਆ ਤੇ ਆਹ ਸਲੋਹ ਨੂੰ ਸਾਡੇ ਬੱਚਿਆਂ ਦੁਆਰਾ ਕਲਾਕਾਰੀ ਕੀਤੀ ਹੋਈ। ਠੀਕ ਹੈ ਜੀ। ਆਹ ਸਲੋਹ ਨੂੰ ਰਸਤਾ ਜਾਂਦਾ ਜੀ, ਆਹ ਜਾਂਦਾ ਜੀ ਜਾਫਰਪੁਰ ਨੂੰ, ਜਿਸ ਰੋਡ 'ਤੇ ਸਾਡਾ ਅੱਜ ਕੰਮ ਚੱਲ ਰਿਹਾ। ਆਹ ਜਿਹੜਾ ਅਸੀਂ ਕੰਮ ਅੱਜ ਕੰਪਲੀਟ ਕਰ ਚੁੱਕੇ ਹਾਂ, ਇਹ ਪਿੰਡ ਬੈਰਸੀਆਂ। ਠੀਕ ਹੈ ਜੀ, ਆਹ ਪਿੰਡ ਬੈਰਸੀਆਂ ਜਿਹੜਾ ਕੰਮ ਸਾਰਾ ਅੱਜ ਕੰਪਲੀਟ ਹੋ ਗਿਆ। ਆਹ ਸਾਡਾ ਜਾਫਰਪੁਰ ਦਾ, ਇੱਧਰ ਕਲੀ ਦਾ ਕੰਮ ਸਾਡਾ ਰਹਿ ਜਾਣਾ ਅੱਜ, ਤੇ ਬਾਕੀ ਛੰਗਾਈ ਦਾ ਕੰਮ ਸਾਰਾ ਅੱਜ ਸਾਡੀ ਟੀਮ ਦੁਆਰਾ ਕੰਪਲੀਟ ਕਰ ਲਿਆ ਜਾਵੇਗਾ। ਇਹ ਜਾਫਰਪੁਰ ਆ ਜੀ। ਆਹ ਸਾਡਾ pind saloh, ਇਹ ਸਾਡਾ pind saloh. ਇਹ ਸਲੋਹ ਪਿੰਡ ਦਾ ਵੀ ਸਾਰਾ ਹੀ ਸਾਡਾ ਚੁਰਸਤੇ ਤੋਂ ਲੈ ਕੇ ਪਿੰਡ ਬੈਰਸੀਆਂ ਤੱਕ ਸਾਰਾ ਛਾਂਗ ਛਗਈਆ ਔਰ ਕਲੀ ਦਾ ਕੰਮ ਕਰ ਦਿੱਤਾ ਗਿਆ। ਲੋ ਜੀ, ਸ਼ਾਮ ਦਾ ਸਾਰਾ ਵਰਕ ਕੰਪਲੀਟ ਹੋ ਗਿਆ ਆ। ਆ ਜਾਓ, ਆ ਜਾਓ ਬਾਊ ਜੀ, ਲੰਘਿਓ, ਲੰਘਿਓ, ਲੰਘ ਜਾਓ, ਲੰਘ ਜਾਓ।
ਦੇਖੀਂ।
ਮਧੀਰ, ਮਧੀਰ, ਕਮ, ਕਮ here. ਚਲੋ, ਚਲੋ। ਲੋ ਜੀ, ਸ਼ਾਮ ਦਾ ਸਮਾਂ ਤਾਂ ਹੁਣ ਮੈਂ ਦੇਖਿਆ ਨਹੀਂ, ਤੁਸੀਂ ਜਦੋਂ ਵੀਡੀਓ ਜਾਣੀ ਆ ਦੇਖ ਹੀ ਲੈਣਾ ਕਿੰਨਾ ਸਮਾਂ ਹੋਇਆ। ਤੇ ਸੂਰਜ ਵੀ ਦੇਖੋ ਜੀ ਢਲ ਚੱਲਿਆ ਆ। ਤੇ ਸ਼ਾਸਤਰ ਚੱਕ ਲਏ ਆਪਾਂ ਆਪਣੇ ਸਾਰੇ, ਠੀਕ ਆ ਜੀ, ਪਾਣੀ ਦੀ ਬੋਤਲ ਵੀ ਚੱਕ ਲਈ ਆ। ਤੇ ਚਲੀਏ ਆਪਾਂ ਆਪਣੇ ਵਤਨਾਂ ਨੂੰ, ਜਾ ਕੇ ਦੇਖੀਏ ਸਮਾਨ ਜਿਹੜਾ ਆਹ ਛਾਂਗ ਛੂੰਗ ਸਾਰਾ ਲੱਦਿਆ ਆ, ਇਹ ਕਿਤੇ ਥਾਂ ਟਿਕਾਣੇ ਸਾਈਡ ਤੇ ਲਾ ਦਈਏ। ਤੇ ਚਲੀਏ ਜੀ, ਸਾਡਾ ਸੰਡੇ ਸਪੈਸ਼ਲ ਦਿਨ ਕੰਪਲੀਟ ਹੋ ਗਿਆ ਜੀ। ਆਪਾਂ ਚੱਲੇ ਆਪਣੇ ਵਤਨਾਂ ਨੂੰ, pind saloh, ਜਾਫਰਪੁਰ ਵਾਲੇ ਰੋਡ ਤੇ ਜਾਂਦੇ ਪਏ ਆ pind saloh ਨੂੰ। ਓਕੇ ਜੀ, ਵਾਤਾਵਰਨ ਸੰਭਾਲ ਸੁਸਾਇਟੀ ਨੌਜਵਾਨ ਸਭਾ ਦੇ ਗਰੁੱਪ ਮੈਂਬਰਾਂ ਨੂੰ ਸਾਰਿਆਂ ਨੂੰ ਗੁੱਡ ਬਾਏ, ਅਲਵਿਦਾ। ਲਾਸਟ ਵਲੌਗ ਆ ਜੀ ਸਾਡਾ ਅੱਜ, ਲਾਸਟ ਵਲੌਗ, ਠੀਕ ਆ ਜੀ। ਬਾਕੀ ਅਗਲੀ ਕਾਰਵਾਈ ਨੈਕਸਟ ਸੰਡੇ।